ਹਾਂਜੀ ਮਿੱਤਰੋ, ਜਿਵੇਂ ਤੁਸੀਂ ਦੇਖਿਆ ਥੰਬਨੇਲ ਤੇ ਚਾਚੇ ਕੀ ਨਹੀਂ ਹੋ ਗਈਆਂ ਵਧਾਈਆਂ, ਤੇ ਚੱਲੇ ਆਪਾਂ ਏਜੰਸੀ ਚ ਹੌਲੈਂਡ ਲੈਣ ਤੇ ਲਈ ਚਾਚੇ ਨੇ ਵੀ ਉਧਰ ਗੱਡੀ ਕੱਢ। ਬਾਕੀ ਉੱਥੇ ਤੁਹਾਨੂੰ ਮੇਲੇ ਦਾ ਪੂਰਾ ਦ੍ਰਿਸ਼ ਦਿਖਾਵਾਂਗੇ ਤੇ ਬੰਦੇ ਬਾਕੀ ਸਾਰੇ ਹੋ ਗਏ ਤਿਆਰ ਤੇ ਬਾਕੀ ਦੇਖ ਦਿਆਂਗੇ ਕੀ ਪ੍ਰੋਗਰਾਮ ਬਣਦਾ ਗਾ। ਬਾਕੀ ਤੁਹਾਨੂੰ ਬਣੇ ਰਹੋ ਅੱਜ ਦੇ ਆਪਣੇ ਬਲੌਗ ਦੇ ਨਾਲ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਉਧਰ ਬੰਦੇ ਆ ਗਏ ਆਪਣੇ ਸਾਰੇ ਬਾਹਰ। ਚੱਲਦੇ ਆਂ ਆਪਾਂ ਟਰੈਕਟਰ ਲੈਣ। ਤੇ ਕੋਮਲਦੀਪ ਸਿੰਘ, ਉਧਰ ਅਮਨਦੀਪ ਚਾਚਾ, ਚੱਲਦੇ ਆ ਸਾਰੇ ਪਰਿਵਾਰ ਦੇ ਮੈਂਬਰ ਹੀ ਆ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਹੁਣ ਹੌਲੈਂਡ ਵਾਲਿਆਂ ਦੇ। ਆ ਗਏ ਸੀ ਲੈਣ ਟਰੈਕਟਰ ਤੇ ਅੱਜ ਹੋਣੀ ਟਰੈਕਟਰ ਦੀ ਡਿਲੀਵਰੀ ਤੇ ਸਾਰੇ ਹੀ ਆ ਗਏ ਮਿੱਤਰ ਪਿਆਰੇ। ਇੱਧਰ ਅਮਨਦੀਪ ਸਿੰਘ ਹੋਣੇ, ਜੱਸੀ ਆ, ਇੱਧਰ ਏਜੰਸੀ ਵਾਲਾ ਭਰਾ, ਇੱਧਰ ਹੌਲੈਂਡ ਹੀ ਹੌਲੈਂਡ ਹੋਈ ਹੋਈ ਆ। ਹੈਗੇ ਸਾਹੀ ਮੋਟਰਜ਼ ਮਲੇਰਕੋਟਲਾ, New Holland. ਇੱਧਰ ਹੈਗਾ ਸਤਖੜਾ ਛੱਤੀ ਦੀ ਸਪੈਸ਼ਲ ਐਡੀਸ਼ਨ ਤੇ ਆਪਾਂ ਲੈਣਾ ਫੋਰ ਵੀਲ। ਇਹ ਦੇਖ ਦਿਆਂਗੇ ਕੱਲ ਕਰਕੇ ਗਏ ਨੇ ਸਿਲੈਕਟ ਬੰਦੇ ਆਪਣੇ ਤੇ ਕਿਹੜਾ ਲੈ ਕੇ ਜਾਣਾਗਾ, ਕਰਾਉਣੇ ਆ ਦਰਸ਼ਨ ਤੁਹਾਨੂੰ ਉਹਦੇ। ਇੱਧਰ ਖੜਾ ਸੁਪਰ ਛੱਤੀ ਤੀਹ, ਇਹ ਕੱਟਿਆ ਹੋਇਆ ਜੀ ਵਿੱਚ, ਤੇ ਉਹ ਖੜਾ ਅੱਠ ਸੌ ਪਚਵੰਜਾ ਇੱਕ, ਇਹ ਕੱਟਿਆ ਹੋਇਆ ਇਹਨਾਂ ਦਾ। ਆਹ ਸਾਰੇ ਨਵੇਂ ਖੜੇ ਇੱਧਰ। ਕਿਹੜਾ ਦਿੰਦੇ ਆਪਾਂ ਨੂੰ, ਕੀ ਗੱਲਬਾਤ ਆ, ਦੇਖਦੇ ਆ ਹੁਣ ਆਪਾਂ ਚੱਲਦੇ ਅੰਦਰ। ਇੱਧਰ ਖੜਾ ਸਪੰਜਾ ਵੀ ਜੀ, ਇਹ ਵੀ ਖੜਾ ਨੌਕਰਾ ਇੱਧਰ। ਵੇਟ ਬੂਟ ਲੱਗੇ ਹੁੰਦੇ ਇਹਦੇ ਸਪੰਜਾ ਵੀ ਇਹਦੇ ਤਾਂ। ਤੇ ਆਪਾਂ ਲੈਤਾ ਛੱਤੀ ਤੀਹ, ਉਹਦੇ ਵੇਟ ਨਹੀਂ ਹੁੰਦੇ ਹੁਣ। ਅਸੈਸਰੀ ਬਾਕੀ ਦੂਜਾ ਸਮਾਨ ਸੱਤਰੀ ਸੁਤਰੀ ਲੱਗੀ ਹੁੰਦੀ ਆ। ਲੱਗੇ ਹੋਇਆ ਧੋਣ ਧੂਣ, ਉਹ ਵੀ ਦੇਖ ਦਿਆਂਗੇ। ਇੱਧਰ ਖੜੀ ਆ ਥਾਰ ਮਹਿੰਦਰਾ ਵਾਲਿਆਂ ਦੀ। ਆਹ ਖੜਿਆ ਟਰੈਕਟਰ। ਵਰਕਸ਼ਾਪ ਇੱਧਰ ਇਹਨਾਂ ਦੀ। ਆਹ ਖੜਾ ਛੱਤੀ ਤੀਹ ਇੱਧਰ।
ਅੱਛਾ, ਇਹ ਕਰ ਦਿੰਦੇ ਕੋਈ ਨੀ।
ਇੱਧਰ ਲੱਗਿਆ ਵਾ ਖੋਲਣ।
ਇੱਧਰ ਚੱਲਦਾ ਵਰਕਸ਼ਾਪ 'ਚ ਕੰਮ ਟਰੈਕਟਰ ਸਮਾਰਨ ਦਾ। ਇੱਧਰ ਖੜਾ ਸੁਪਰ ਸੀਡਰ ਮੈਸ਼ੀਓ, ਬਾਕੀ ਇਹਨਾਂ ਕੋਲ ਹੀ ਨਾਲ ਹੀ ਏਜੰਸੀ ਆ ਮੈਸ਼ੀਓ ਦਾ, ਜੇ ਸੁਪਰ ਸੀਡਰ ਲੈਣੇ ਆ। ਆਹ ਬੈਕ ਤੇ ਇੱਧਰ ਛੱਤੀ ਤੀਹ, ਛੱਤੀ ਤੀਹ ਖੜਾ। ਛੱਤੀ ਤੀਹ ਨੂੰ ਤਾਂ ਵੇਟ ਬੂਟ ਲੱਗੇ ਹੋਏ ਆਉਂਦੇ ਆ, ਮਗਰ ਵੀ ਵੇਟ ਲੱਗੇ ਆਉਂਦੇ ਆ ਇਹਨੂੰ ਚੱਕਿਆਂ 'ਚ। ਛੱਤੀ ਤੀਹ ਨੂੰ ਤਾਂ ਝੋਟਾ ਹੀ ਆ। ਆਹ ਮਿੱਟੀ ਤੋਂ ਫਾਈਂਡਰ ਫੁੱਲ ਇਹ ਸਾਰੇ ਕੁਝ ਲੱਗੇ ਆਉਂਦੇ ਆ ਪੰਜਾ ਤੀਹ। ਲਓ ਜੀ ਮਿੱਤਰੋ, ਜਿਹੜਾ ਟਰੈਕਟਰ ਸਿਲੈਕਟ ਕਰਿਆ ਸੀ ਨਾ, ਆਹ ਟਰੈਕਟਰ ਆ ਉਹ, ਤੇ ਕਰਨ ਲੱਗ ਗਿਆ ਬਾਈ ਵਾਸ਼ਿੰਗ ਇਹਦੀ, ਸਾਫ ਸਫਾਈ ਆ, ਕਿਉਂਕਿ ਮਾੜੀ ਮੋਟੀ ਇੱਥੇ ਰੇਤਾ ਰੂਤਾ ਲੱਗਿਆ ਹੁੰਦਾ, ਸਾਫ ਹੋ ਜਾਂਦਾ। ਤੇ ਫੇਰ ਕਰ ਧੋ ਸਮਾਰ ਕੇ ਇਹਨੂੰ ਚੰਗੀ ਤਰ੍ਹਾਂ ਫਿਰ ਪਾਉਣੇ ਆ ਤੇ ਹਾਰ ਹੂਰ, ਤੇ ਚੱਲਦੇ ਆ ਲੈ ਕੇ ਇਹਨੂੰ ਪਿੰਡ ਵੱਲ ਨੂੰ। ਕਰਤਾ ਕਲੀਨ ਜਮਾ, ਸਾਫ ਕਰੀ ਜਾਂਦਾ ਬਾਈ। ਬਾਕੀ ਜਿੱਥੇ ਮਾੜਾ ਮੋਟਾ ਰੇਤਾ ਐਨ ਸਾਫ ਹੋ ਜਾਊਗਾ। ਤੇ ਬਾਕੀ ਚੇਪੀਆਂ ਚੂਪੀਆਂ ਜਿਵੇਂ ਕੋਈ ਫੁੱਲ ਫਾਲ ਲਾਉਣੇ ਆਪਾਂ, ਜਿਵੇਂ ਮੈਂ ਹਾਰ ਪਾਉਣਾ ਐਨ ਓਕੇ, ਮਤਲਬ ਚੇਪੀ ਫਿਰ ਧੋਖੜਦੀ ਨਹੀਂ ਹੈਗੀ। ਕਰਤਾ ਕਲੀਨ ਬਾਈ ਨੇ ਓਕੇ, ਲੈ ਕੇ ਰੱਬ ਦਾ ਨਾਮ ਚੱਲਦੇ ਆ ਲੈ ਕੇ ਇਹਨੂੰ ਹੁਣ। ਲਓ ਜੀ ਮਿੱਤਰੋ, ਆ ਗਿਆ ਆਪਣਾ ਛੱਤੀ ਸੱਤੀ ਜਿਹੜਾ ਆਪਾਂ ਲੈਣਾ ਸੀਗਾ। ਨੰਬਰ ਨੰਬਰ ਚਾਸੀ ਚੂਸੀ ਨੰਬਰ ਲਾ ਲਿਆ ਹੁਣ। ਤੇ ਹੈਗਾ ਸਪੈਸ਼ਲ ਐਡੀਸ਼ਨ ਛੱਤੀ ਤੀਹ ਪਲੱਸ, ਤੇ ਇਹ ਬਗੈਰ ਬਗੈਰ ਸੀ ਆਰ ਡੀ ਤੋਂ ਆ, ਮਤਲਬ ਸਿੰਪਲ ਪੰਪ ਆ ਗਿਆ ਇਹਦਾ, ਆਹ ਦੇਖੋ। ਤੇ ਬਾਕੀ ਮਗਰਲੇ ਟਾਇਰ ਇਹਦੇ ਸੋਲਾਂ ਨੌ ਤੀਹ ਦੇ ਆ ਗਏ, ਸੋਲਾਂ ਨੌ ਤੀਹ ਦੇ ਆ ਗਏ ਇਹਦੇ back tyre M R F ਦੇ ਲੈਤੇ ਆਪਾਂ ਨੇ। ਊਂ ਇਹ ਗੁੱਡੀਅਰ ਦੇ ਵੀ ਆਉਂਦੇ ਆ ਗਏ, ਆਪਾਂ ਲੈਤੇ ਇਹਦੇ ਐਮ ਆਰ ਐਫ ਦੇ, ਇਹਦੇ ਥੋੜ੍ਹੇ ਜਿਹੇ ਉੱਚੇ ਆਉਂਦੇ ਆ ਗਏ। ਕੋਈ ਨਾ, ਉਹ ਕਿੱਟ ਵੀ ਕਿੱਟ ਚੈੱਕ ਕਰ ਲਓ ਨਾਲ। ਤੇ ਆਹ ਵੀ ਹੈਗੇ ਮੂਹਰਲੇ ਐਮ ਆਰ ਐਫ ਦੇ, ਠੀਕ ਹੈ ਜੀ। ਮੂਹਰਲੇ ਟਾਇਰ ਹੈਗੇ ਇਹਦੇ ਨੌ ਪੰਜ ਚੌਵੀ ਦੇ, ਮੂਹਰਲੇ ਟਾਇਰ ਆ ਗਏ ਦੇ ਨੌ ਪੰਜ ਚੌਵੀ। ਬਾਕੀ ਤੁਹਾਨੂੰ ਸਾਰਾ ਆਪਾਂ ਇਹਨੂੰ ਘੁੰਮ ਫਿਰ ਕੇ ਟਰੈਕਟਰ ਦਿਖਾਉਣੇ ਆਗੇ। ਲਾਈਟਾਂ ਆ ਗਈਆਂ ਇਹਦੀਆਂ ਦੂਜੀ ਸਾਈਡ 'ਤੇ, ਇਹਦੇ ਲਾਈਟਾਂ ਬਾਹਰ ਆਉਂਦੀਆਂ ਨੇ। ਬਾਕੀ ਲੋਗੋ ਤਾਂ ਤੁਸੀਂ ਜਾਣਦੇ ਹੋ ਇਹਦਾ। ਆਪਾਂ ਲੈਤਾ ਇਹ ਫੋਰ ਵੀਲ 'ਚ। ਲਾਈਟਾਂ ਕਿਵੇਂ ਉੱਤੇ ਥੱਲੇ ਨੇ, ਤੇ ਥੋੜ੍ਹੇ ਥੋੜ੍ਹੇ ਇਹਦੇ ਨਾਲ ਇਹ ਐਲ ਈ ਡੀ ਲਾਈਟ ਵਾਂਗੂ ਲੱਗੀ ਹੁੰਦੀ ਆ ਨਾ ਇਹਦੀ।
ਇੱਕ ਲਾਈਟ ਦੇਖੀ ਬਾਈ ਯਾਰ।
ਰਸਤੇ ਐਲ ਈ ਡੀ ਇੱਕ ਗਾਂ ਤਾਂ ਥੱਲੇ ਥੋੜੀ ਜੀ।
ਆਈ ਆ।
ਤੇ ਸਪੈਸ਼ਲ ਐਡੀਸ਼ਨ ਦਾ ਲੋਗੋ ਤੁਸੀਂ ਜਾਣਦੇ ਹੋ ਜਿਵੇਂ। ਇੰਡੀਕੇਟਰ ਇਹਦੇ ਆ ਕੇ ਦੂਜੇ ਐਲ ਈ ਡੀ ਚ।
ਇਹਦਾ ਚਾਨਣਾ ਸਹੀ ਪਊ।
ਬਾਕੀ ਤੁਹਾਨੂੰ ਉੱਪਰ ਮੀ ਬਹਿ ਕੇ ਮੀਟਰ ਚੈੱਕ ਕਰਾਉਣੇ ਆਪਾਂ। ਆਹਾ ਆਹਾ ਓਏ, ਬਾਕੀ ਵਾਲੀ ਸੀਟ ਸੂਟ ਘੈਂਟ ਆ। ਹਾਂ ਓਏ, ਆ ਲੰਬਾ ਬਹੁਤ ਆ ਟਰੈਕਟਰ ਆ, ਟਰੈਕਟਰ ਲੰਬਾ ਵੀ ਬਹੁਤ ਆ। ਹਾਂ, ਬਾਕੀ ਮੀਟਰ ਚੈੱਕ ਕਰਾਉਣੇ ਸਾਨੂੰ। ਮੀਟਰ ਸੁੱਚ ਲੱਗੀ ਹੋਈ ਹੈ। ਤੇ ਆ ਆ ਗਏ ਇਹਦੇ ਮਤਲਬ ਤੇਲ ਵਾਲੀ
ਕੋਈ ਨਾ, ਆਪਾਂ ਜਦੋਂ ਪੰਨਾ ਵੀ ਨਾਲ ਆੜੀ ਉੱਪਰਲੀ ਪੰਨਾ।
ਤੇ ਰੇਸ ਵਾਲਾ, ਗਰਮ ਵਾਲਾ। ਆ ਘੰਟੇ ਜਿੰਨਾ ਚੱਲਿਆ ਹੋਇਆ, ਮਤਲਬ ਇਲੈਕਟ੍ਰੋਨਿਕ ਮੀਟਰ ਆ ਗਿਆ ਘੰਟੇ ਵਾਲਾ ਚਾਰ ਪੁਆਇੰਟ ਅੱਠ।
ਕਿਸੇ ਨੇ ਵੀ ਨਹੀਂ।
ਠੀਕ ਹੈ ਜੀ। ਬਾਕੀ ਆ ਗਏ ਇੱਧਰ ਸੁੱਚ ਆ ਜਿਹੜੀ ਤੇ ਆਪਣੇ ਉਹਦੀ ਲਾਈਟਾਂ ਵਾਲੀ ਆ ਗਈ ਆ ਦੇ ਇੱਦਾਂ। ਬਾਕੀ ਆ ਇੰਡੀਕੇਟਰ ਚੱਲਦੇ ਇਹਦੇ ਐਲ ਈ ਡੀ, ਐ ਸੋਹਣੇ ਲੱਗਦੇ ਆ। ਐਲ ਈ ਡੀ ਲੱਗੀਆਂ ਹੋਈਆਂ ਨੇ। ਫਰੰਟ ਵਾਲੀ ਲਾਈਟਾਂ ਦਾ ਇਹ ਤੋਂ ਫਰੰਟ ਵਾਲੀ ਲਾਈਟਾਂ ਚੱਲਦੀਆਂ, ਮਤਲਬ ਤੁਹਾਨੂੰ ਪਤਾ ਹੀ ਹੈ ਜਿਵੇਂ। ਰੇਸ ਆ ਗਈ ਇੱਧਰ। ਬਾਕੀ ਉੱਪਰ ਬੈਠਾ ਸਟੀਅਰਿੰਗ ਬਹੁਤ ਵਧੀਆ ਉੱਚਾ ਜਿਹਾ ਤੇ ਕੰਫਰਟੇਬਲ ਪੂਰਾ ਵਧੀਆ ਬੈਠਣ ਨੂੰ। ਬਾਕੀ ਇਹਨੂੰ ਆਵਾਜ਼ ਬੂਝ ਪੂਰੀ ਚੈੱਕ ਕਰਾਵਾਂਗੇ ਹੁਣ ਆਪਾਂ ਇਹਦੀ। ਉੱਪਰ ਬੈਠਾ ਬੰਦਾ ਥੱਕਦਾ ਨਹੀਂ ਹੈਗਾ, ਕੰਫਰਟੇਬਲ ਪੂਰਾ ਵਧੀਆ। ਤੇ ਬਾਕੀ ਤੁਸੀਂ ਘੋੜੇ ਬਾਰੇ ਜਾਣਦੇ ਹੋ। ਬਾਕੀ ਤਾਂ ਰੰਗ ਰੁੰਗ ਬਹੁਤ ਸੋਹਣਾ ਹੈਗਾ। ਤੇ ਸਟੈਪ ਆ ਗਏ ਬਾਕੀ ਇਹਦੇ ਦੋ ਆਦੇ ਵਨ ਟੂ, ਉੱਤੇ ਚੜ੍ਹਨਾ ਸੌਖਾ ਕਰਤਾ। ਤੇ ਇੱਕ ਇਹਦੇ ਲਿਫਟ ਵਾਲਾ ਆ ਗਿਆ ਇਹਦੇ ਆਹ ਸਵਿੱਚ ਆਉਂਦੀ ਇੱਕ ਉੱਪਰਲੇ ਪਾਸੇ ਦੀ, ਆਹ ਥੱਲੜੇ ਪਾਸੇ ਦੀ। ਮਤਲਬ ਜਿੱਥੇ ਬੰਨਣਾ ਉੱਥੇ ਛੱਟਿਆ ਜਾਂਦੇ, ਉੱਥੇ ਚੱਲ ਪੈਂਦਾ, ਉੱਥੇ ਛੱਟ ਪੈਂਦਾ। ਬਾਕੀ ਸਮਾਨ ਬਾਈਆਂ ਨੇ ਜਮਾਂ ਨਾਲ ਦਿੱਤਾ ਇਹਦਾ। ਆਹ ਡਰਾਵਲ ਆ, ਡੰਡਾ ਡਰਾਵਲ। ਬਾਕੀ ਛਤਰੀ ਤੁਹਾਨੂੰ ਪਤਾ ਨਾਲ ਹੀ ਆਉਂਦੀ ਇਹਦੇ, ਐਸੈਸਰੀ ਦਾ ਸਮਾਨ ਜਿੰਨਾ ਵੀ ਆਉਂਦਾ ਛਤਰੀ ਨਾਲ। ਛਤਰੀ ਇਹਦੀ ਬਹੁਤ ਹੈਵੀ ਹੁੰਦੀ ਆ ਹੋਰਾਂ ਟਰੈਕਟਰ ਦੇ ਮੁਕਾਬਲੇ। ਠੀਕ ਹੈ ਜੀ। ਫੋਰ ਵੀਲ ਲੈਤਾ ਜਿਵੇਂ ਤੁਹਾਨੂੰ ਪਤਾ ਹੀ ਦੱਸੀ ਦਿੱਤਾ ਆਪਾਂ ਨੇ। ਤੇ ਮੂਹਰੇ ਚੁੱਲ੍ਹਾ ਚੁੱਲ੍ਹਾ ਲੱਗਿਆ ਹੁੰਦਾ ਇੱਕ ਇਹਦੇ, ਆਹ ਇੱਦਾਂ ਚੁੱਲ੍ਹਾ ਲੱਗਿਆ ਹੁੰਦਾ ਤੇ ਇਹਦੇ ਵੇਟ ਨਹੀਂ ਕੋਈ ਲੱਗਿਆ ਹੁੰਦਾ, ਨਾ ਬੈਕ ਸਾਈਡ ਤੇ ਨਾ ਹੀ ਅੱਗੇ। ਤੇ ਸੀ ਐਨ ਐਚ ਦੇ ਹੀ ਮਤਲਬ ਮੂਹਰੇ ਫਰੰਟ ਜਿਹੜਾ ਹਿੱਸਾ ਗਾ ਉਹ ਸੀ ਐਨ ਐਚ ਦੀ ਹੈਗਾ ਇਹਨਾਂ ਦਾ ਆਪਦਾ ਹੀ। ਬਾਕੀ ਚੀਜ਼ ਵਾਲਾ ਘੋੜਾ ਹੀ ਹੈਗਾ, ਸੋਹਣਾ ਬਹੁਤ ਟਰੈਕਟਰ ਆ।
ਸੋਹਣਾ ਬਹੁਤ ਟਰੈਕਟਰ ਆ ਦੇਖੋ। ਇਹ ਨਾ ਕਹਿੰਦੇ ਆ ਵੀ ਜਿਹੜਾ ਅਗਲੇ ਸਾਲ ਚ ਦੋ ਹਜ਼ਾਰ ਛੱਬੀ ਦੇ ਵਿੱਚ C R D C R D ਹੋ ਜਾਣੇ ਆਗੇ, ਤੇ ਇਸੇ ਕਰਕੇ ਹੁਣ ਛੱਤੀ ਤੀਹ ਦੀ ਥੋੜ੍ਹੀ ਡਿਮਾਂਡ ਬਹੁਤ ਜ਼ਿਆਦਾ ਵਧੀ ਹੋਈ ਆ। ਛੱਤੀ ਤੀਹ ਮਤਲਬ ਜਿਹੜਾ ਵੀ ਮਗਰ ਇਹ ਬਗੈਰ ਸੀ ਆਰ ਡੀ ਤੋਂ ਆ। ਸੀ ਆਰ ਡੀ ਆਪਣੇ ਕੋਲ ਜੌਂਡੀਅਰ ਆ ਜਿਵੇਂ, ਤੇ ਬਹੁਤ ਵਧੀਆ ਚੱਲਦੇ ਆ, ਕੋਈ ਇੱਦਾਂ ਨਹੀਂ ਵੀ ਸੀ ਆਰ ਡੀ ਜੀ ਪ੍ਰੋਬਲਮ ਕੋਈ ਇੱਦਾਂ ਆਉਂਦੀ ਆ ਜਾਂ ਕੋਈ ਹੋਰ, ਤੇ ਬਹੁਤ ਵਧੀਆ ਚੱਲਦੇ ਆ। ਬਾਕੀ ਪੂਰਾ ਆਪਾਂ ਇਹਦਾ ਤੁਹਾਨੂੰ ਚਲਾਉਣ ਦਾ ਚੱਲਦਾ ਟਰੈਕਟਰ ਨਾ ਖੇਤ ਦੇ ਵਿੱਚ, ਤੇ ਬਾਕੀ ਸਾਰਾ ਏ ਟੂ ਜ਼ੈਡ ਦਿਖਾਵਾਂਗੇ, ਚੱਲਦੇ ਹੋਏ ਦੀ ਵੀਡੀਓ ਬਣਾਵਾਂਗੇ ਅੱਡ ਆਪਾਂ, ਤੇ ਚੱਲਦੀ ਵੀਡੀਓ ਦਿਖਾਵਾਂਗੇ ਜਿਵੇਂ ਤੁਹਾਨੂੰ ਦੱਸਿਆ ਆਪਾਂ। ਗਰਮ ਗੁਰਮ ਦਾ ਤਾਂ ਕੋਈ ਚਾਂਸ ਹੀ ਨਹੀਂ ਬਣਦਾ, ਪੂਰਾ ਵਧੀਆ। ਮਤਲਬ ਟਰੈਕਟਰ ਦਾ ਮਤਲਬ ਲੁੱਕ ਬਹੁਤ ਸੋਹਣੀ ਆ, ਜਿਹੜੀ ਮੇਨ ਗੱਲ ਆ। ਸਪੈਸ਼ਲ ਐਡੀਸ਼ਨ ਬਗੈਰ ਸੀ ਆਰ ਡੀ ਤੁਹਾਨੂੰ ਦੱਸੀ ਦਿੱਤਾ, ਤੇ ਇਹ ਮੂਹਰੇ ਸੀ ਆਰ ਡੀ ਵਾਲੇ ਜਿਵੇਂ ਹੋਣਗੇ ਉਦੋਂ ਵੀ ਤੁਹਾਨੂੰ ਨਿਊ ਲੁੱਕ ਚ ਆਊ ਇਹ। ਬਾਕੀ ਕਰੋ ਚੈੱਕ ਤੁਸੀਂ। ਲਓ ਜੀ ਮਿੱਤਰੋ, ਟਰੈਕਟਰ ਲਿਆਂਦਾ ਉਧਰੋਂ ਕੱਢ ਕੇ ਬਾਹਰ, ਤੇ ਕੋਮਲ ਹੁਣੇ ਲਿਆਂਦੇ ਹੁਣ ਰੀਬਨ ਰੂਬਨ ਕਰਕੇ ਇਹਨੂੰ ਸੈਟਿੰਗ ਵੈਟਿੰਗ ਇਹਦੀ ਫਿਰ ਲੈ ਕੇ ਚੱਲਾਂਗੇ, ਤੇ ਐਂਟੈਨਾ ਰੀਬਨ ਪਾ ਕੇ ਇਹਨੂੰ ਜਿਵੇਂ
ਓਏ ਬਰੋਬਰ ਮੱਟਾ ਲੈ ਕੇ ਬਾਹਰ ਕੀ ਪਾਉਣਾ ਪੂਰੇ ਬਾਅਦ ਚ ਉਹਦੀ ਬੰਨਾਂਗੇ। ਵੀਡੀਓ ਬਣਾਉਣਾ ਆਪੇ। ਕਾਲੇ ਜੁੱਤੀ ਲਾ ਕੇ ਵੀਰੇ
ਆਪ ਦਾ ਸਿਰ ਟਕ ਲਈ।
ਬਰੋਬਰ ਬੰਨੀ ਕਰਕੇ ਬਰੋਬਰ ਜਮਾ
ਪਹਿਲਾਂ ਆ ਬੰਦੀ ਪਹਿਲਾਂ ਆਪਾਂ ਪਹਿਲਾਂ ਇੱਕ ਚੀਜ਼ ਮੰਨ ਲੈਣ ਦੋ।
ਆ ਬੰਦ ਨੇ ਭਾਈ, ਬੰਦ ਨੇ
ਬੰਦੋ ਬੰਦ ਕਰਾਂ ਨਾ।
ਲੜ ਛੱਡ ਕੇ।
ਉਹ ਟੈਡੀ ਬੰਦੇ ਖਿੱਚ ਕੇ ਵੀਰੇ, ਖਿੱਚ ਕੇ ਬੰਨੋ।
ਨਾ ਨਾ
ਹਾਂ, ਇੱਕਣਾ ਇੱਕਣਾ। ਹਾਂ, ਲੜ ਛੱਡ ਦੇ ਥੋੜਾ ਥੋੜਾ, ਥੱਲੇ ਨੂੰ ਸੋਹਣਾ ਲੱਗੂ। ਕਾਲੇ ਹੋਰ ਘੁਮਾ ਦੇ ਇੱਕ ਅੱਧਾ ਲੜ ਜਾ
ਪੂਰੀ ਕਰ ਸੱਟ ਕਰ ਇੱਧਰ ਕਾਲੇ ਵਾਲਾ।
ਤੇਰਾ ਲੜ ਤੇ ਹੋਰ ਘੁਮਾ ਦਿੰਦਾ ਇੱਕ ਥੋੜਾ ਜਿਹਾ
ਉਹਦੇ ਲੈ ਕਰੂਗਾ ਵੀਰੇ ਉਹਨੂੰ।
ਬਰੋਬਰ ਜੇ ਕਰ ਦੇ।
ਇੱਕ ਅੱਠ ਹੋਰ ਬਾਈ ਗੁਰਮਨ।
ਫੇਰ ਛੱਡ ਛੱਡ ਕੇ ਉਹਨਾਂ ਲੱਗ ਗਿਆ ਮਗਰ।
ਘੁੰਮੂ ਬਾਈ, ਘੁੰਮ ਕੇ ਢਿੱਲਾ ਹੋਊ।
ਕਾਲੇ ਨੇ ਖੋਲਤੀ ਫੁਲਕਾਰੀ ਉਧਰ,
ਚਲੋ ਆ
ਇਹ ਕਹਾਂ ਤਾਂ ਆਉਂਦੀ ਰਹਿ
ਕਾਲੇ ਖੋਲਦਾ ਵੀਰੇ ਹੋਰ ਇਹਨੂੰ, ਕੋਈ ਚੱਕਰ ਨਹੀਂ।
ਬਹੁਤ ਵਧੀਆ ਸੈਂਸਰਾਂ
ਫੇਰ ਕੀ ਹੋ ਗਿਆ?
ਮੱਚ ਜੂ ਗਰਮ ਹੋ ਕੇ।
ਨਹੀਂ, ਉੱਪਰ ਜਾ ਕੇ ਬੰਨਦੇ ਉੱਥੋਂ ਮੜੀ ਜੀ।
ਬੰਨ ਮੋਟਰ ਦੇ ਕਬੈਲ ਵਾਂਗੂ ਇਹਨੂੰ ਫਿਰ ਹੁਣ
ਹੂੰ ਚੱਲ ਚੱਲੀ ਬੰਨੂ ਚਣ ਚਣ ਕੇ ਹੂੰ।
ਫੁਲਕਾਰੀ ਨੂੰ ਚੇਪੀ ਲੱਗੂ ਐ ਚੱਲੀ।
ਕਾਲੇ ਪਿੱਛੇ ਪੱਤੀ ਦੀ ਘੁਮਾ ਲੈ ਤੈਨੂੰ ਮੜਾ।
ਉਹ ਭਾਈ ਪਾ ਦੇ ਤੂੰ ਵੀ ਹਾਰ।
ਆ ਢਿੱਲਾ ਕਰਦਾ ਬਾਈ, ਢਿੱਲਾ ਕਰਦਾ।
ਇੱਥੇ ਆ ਦੇ ਟੇਪ ਲੱਗਣੀ ਹੈ।
ਹਾਂ, ਟਾਈਟ ਹੋ ਜੂ ਤੇ ਟੇਪ ਲਾ ਕੇ।
ਟੇਪ ਤੋਂ ਬਣਾ ਲੱਗਣੀ ਨਹੀਂ, ਟੇਪ ਲੱਗ ਗਈ ਫੇਰ ਸੱਟ ਆਊਗਾ, ਨਹੀਂ ਤਾਂ ਘੁੰਮੀ ਜਾਣੀ ਹੈ।
ਹਾਂ
ਤਾਂ ਦੇਖਦੇ ਆ।
ਓਏ, ਘੋੜਾ ਕਰਤਾ ਸੰਗਾਰਤਾ ਘੋੜਾ, ਫੁੱਲ ਬੱਤੀਆਂ ਲਾ ਕੇ।
ਮੋਟਰ ਦਾ ਪੈਂਟ ਬੰਨਣਾ ਹੁਣ। ਮੋਟਰ ਦਾ ਪੈਂਟ ਬੰਨ ਰਿਹਾ।
ਤੇ ਇੱਧਰ ਚਾਚਾ ਹਾਰ ਪਾਉਣ ਨੂੰ ਤਿਆਰ ਖੜਾ।
ਨਹੀਂ, ਉਥੋਂ ਅੰਦਰੋਂ ਚੱਕ ਲੈ ਵੀਰੇ।
ਬਸ ਚਲੋ ਮੈਂ ਬਹਿ ਕੇ ਮੂਹਰੇ ਸਾਈਡ ਤੇ ਗੱਲ ਸੁਣ ਲਾ ਵੀ ਕਿਤੇ ਐ ਨਾ ਕਰੋ, ਉਧਰ ਇੱਕ ਸਾਈਡ ਤੇ ਸੀਟ ਦੇ ਦੋ ਮੈਨੂੰ।
ਲਓ ਜੀ ਮਿੱਤਰੋ, ਪਾਤਾ ਹਾਰ,
ਬਹਿ ਜਾਓ, ਬਹਿ ਜਾਓ, ਜਿਹੜੇ ਜਿਹੜੇ ਬੈਠਾ ਬਹਿ ਜਾਓ, ਕੋਈ ਨਾ।
ਚਲੋ ਜੀ, ਕਹਿੰਦੇ ਪਾਤੀ ਫੁਲਕਾਰੀ, ਹਾਰ ਪਾਤਾ।
ਪਾਤਾ ਹਾਰ
ਓਏ ਆਮਣੇ ਦੇ ਫੋਟੋਆਂ ਕਰ ਦੋ।
ਤੇ ਫੁਲਕਾਰੀ ਪਾਤੀ ਉੱਤੇ।
ਮੱਥਾ ਮੁੱਥਾ ਟੇਕ ਕੇ ਹੁਣ
ਉਧਰ ਅਮਨਦੀਪ ਸਿੰਘ ਬਹਿ ਗਿਆ ਸਾਡਾ, ਇਹ ਕਰੂ ਗਰਮ ਜਾ ਕੇ ਇਹਨੂੰ ਹੈ ਕੱਢੂ ਕਚੜਵੀਲੀਆਂ ਇਹਦੀਆਂ। ਕਹਿੰਦਾ ਨਵਾਂ ਟਰੈਕਟਰ, ਇਹਦੀ ਕੀ ਨਿਕਲਣਾ,
ਡੱਬਾ ਦੇ ਮੁਬਾਰਕਾਂ, ਮੁਬਾਰਕਾਂ ਵੀ ਦੇ ਤੇ ਚਾਚੇ ਮੁਬਾਰਕਾਂ ਦੇ ਦੋ।
ਦੱਬੀ ਚੱਲਿਓ ਧਰ ਕੇ। ਲਾਦਾ ਫੋਰ ਵੀਲ। ਮੁਬਾਰਕਾਂ ਭਾਈ ਤੁਹਾਨੂੰ ਨਵੇਂ ਟਰੈਕਟਰ ਦੀਆਂ।
ਭਾਈ ਇਹਦਾ ਨਾ ਕੱਢ ਦੇ, ਤੁਸੀਂ ਵੀ ਕੱਢ ਦੇ ਫੋਟੋ ਉਧਰ। ਆਓ ਆ ਗੱਡੀ 'ਚ ਪਿਆ, ਕੱਢ ਲਾਂਗੇ।
ਲਓ ਜੀ ਮਿੱਤਰੋ, ਲੱਗ ਗਿਆ ਚਾਚਾ ਮੱਥਾ ਟੇਕਣ ਹੁਣ।
ਬੰਦਾ ਥੋੜਾ ਗਲਤੀ ਕਰਕੇ ਬਾਈ ਆਪਾਂ ਜੱਸੀ ਫੋਟੋਆਂ ਕਰ ਲਈ ਬਈ। ਮੈਂ ਤੇਰਾ ਫੋਨ ਕਰ ਮੈਨੂੰ ਮੈਂ ਭੈਣ ਕੋਲ ਆਇਆ।
ਟੇਕਤਾ ਮੱਥਾ ਬਾਬੇ ਦੀ ਕਿਰਪਾ ਨਾਲ ਲਿਆਂਦੇ ਆ ਹੁਣ। ਟੇਕਦੇ ਟੇਕਦੇ ਮੂਹਰੇ ਟੇਕਦੇ, ਮੂਹਰੇ ਧਰ ਦੇ,
ਪਹਿਲਾਂ ਟਰੈਕਟਰ ਤੇ
ਰੱਖ ਲਓ ਡੱਬਾ, ਬਾਅਦ ਚੋਂ ਦੇ ਦੀ ਸਾਰਿਆਂ ਨੂੰ।
ਵਿਚਾਲੇ ਡੱਬਾ ਰੱਖ ਲਓ, ਨਾਲ ਹੀ ਚਾਬੀ ਫੜ ਲਓ ਉੱਤੇ 'ਚ ਹੀ।
ਕੋਈ ਨਾ ਕੋਈ ਨਾ, ਆ ਜਾਓ ਜੀ। ਕੋਮਲ ਖੜ ਜਾ ਤੂੰ ਵੀ ਹੁਣ ਲੈ ਆਉਣੀ ਕੋਲ
ਹੋ ਜਾ ਨਾਲ ਤੂੰ ਵੀ ਹੋ ਜਾ, ਹੋ ਜਾ, ਫੜ ਲਓ, ਫੜ ਲਓ, ਇੱਕ ਅੱਧਾ ਹੋਰ ਹੋ ਜਾ।
ਬਾਅਦ ਚੋਂ ਫੜਾ ਦੇ ਕੋਈ ਨਾ ਤਾਂ। ਲਓ ਜੀ, ਬਾਬੂ ਜੀ ਨੇ ਦੇ ਦੇ ਹੋ ਗਈਆਂ ਵਧਾਈਆਂ ਚਾਚੇ ਕੀ ਨਹੀਂ। ਲਓ ਵੀ ਜੱਸੀ ਨੂੰ ਵੀ ਫੜਾਤੀ ਚਾਬੀ।
ਹੱਥ ਕਿਉਂ ਲਾਉਣਾ? ਸਾਰੇ ਹੀ ਲਾ। ਚੱਲੀ ਆ ਜਾ ਵੀਰੇ।
ਆ ਹੋ ਗਈ ਮੇਰੀ ਕਾਲੀ, ਕੋਈ ਗੱਲ ਨਹੀਂ।
ਮੋਬਲ ਤੇਰੀ।
ਆ ਹੋ ਗਏ, ਹੋ ਗਏ, ਹੋ ਗਏ, ਹੋ ਗਏ। ਲਓ ਜੀ, ਫੜਾਤੀ ਚਾਬੀ, ਬਾਬੇ ਦੀ ਕਿਰਪਾ ਨਾਲ ਚੱਲਦੇ ਆ ਹੁਣ ਲੈ ਕੇ। ਬਾਬੂ ਜੀ ਹੋ ਗਿਆ ਵਧਾਈਆਂ। ਹਾਂ, ਲੇਟ ਹੀ ਆਇਓ, ਲਓ ਲੇਟ ਆਇਆ ਥੋੜਾ ਜਿਹਾ। ਕਰੋ ਮੂੰਹ ਮਿੱਠਾ ਅੰਦਰ ਹੱਕ ਦੀ। ਲਓ ਜੀ, ਹੋ ਗਈਆਂ ਵਧਾਈਆਂ ਚਾਚੇ ਕੀ ਨਹੀਂ ਕਰਤੀ ਕੋਮਲ ਕੀ ਨਹੀਂ ਪਾਲਟੀ। ਲਓ ਜੀ ਮਿੱਤਰੋ, ਹੱਕ ਦਾ ਪਿੰਡ ਕੀ ਨੂੰ ਲੈ ਕੇ ਰੱਬ ਦਾ ਨਾਮ। ਕੋਮਲਦੀਪ ਸਿੰਘ ਉਧਰ, ਉਧਰ ਜੱਸੀ। ਦਿਖਾਉਣਾ ਬਾਕੀ ਤੁਹਾਨੂੰ ਆਵਾਜ਼ ਇਹਦੀ ਕਰਾਉਣਾ ਚੈੱਕ। ਆਪਾਂ ਰੀਜਨਲ ਸਲੈਂਸਰ ਹੀ ਲਵਾਇਆ ਬਾਬੇ ਦੀ ਕਿਰਪਾ ਨਾਲ। ਹੱਕ ਦਾ ਆਪਾਂ ਪਿੰਡ ਕਿਹਨੂੰ ਪਹਿਲਾਂ ਪਵਾਉਣਾ ਤੇਲ ਹੁਣ ਪੰਪ ਤੇ। ਭਾਈ ਮਿੱਤਰਾ, ਪੰਪ ਤੇ ਪਵਾ ਤੇਲ ਕਰਾਂ, ਟੈਂਕੀ ਫੁੱਲ ਕਰਾ ਦੇ।
ਨਹੀਂ ਧੂੜੇ ਪਿਆ।
ਲਓ ਜੀ, ਲਾਗੇ ਤੇਲ ਪਾਉਣ ਪੰਪ ਤੇ। ਜੱਸ ਦੇਖੀ ਕੋਈ ਵੀਡੀਓ ਬਣਾਈ ਜਾਂਦੇ ਨੇ, ਐਸਾ ਵੀਡੀਓ ਤੇ ਵੀਡੀਓ ਚੱਲ ਰਹੀ ਆ।
ਇਹਦਾ ਮਾਮੇ ਉਹਦੀ ਇਕੱਠੀ ਕੱਢ ਕੇ ਬਹਿ ਜਾਂਦੇ ਆਪਾਂ ਭੈਣ ਦਾ ਸਭ
ਪਹਿਲਾਂ ਕੋਮਲ ਨੇ ਵੀ ਪਹਿਲਾਂ ਸਾਗਰਾਂ ਵਾਲਿਆਂ ਵਾਂਗੂ ਇਕੱਤੀ ਸੌ ਰੁਪਿਆ ਫੜਾਇਆ, ਕਹਿੰਦਾ ਇਕੱਤੀ ਸੌ ਦਾ ਪਾ ਦੇ ਬਈ, ਤਾਂ ਤੇਲ ਮੁੱਕੇ ਨਾ, ਕਹਿੰਦਾ ਇਹਦੇ ਵਿੱਚ, ਕਹਿੰਦਾ ਭਰੀ ਰਹੇ ਟੈਂਕੀ।
ਉਹ ਕਰ ਲਈ ਜਾਣਾ ਇਹ ਆਪ ਦੀ ਇਹਦਾ ਪੈ ਜੋ ਹੋਰ।
ਲਓ ਜੀ ਮਿੱਤਰੋ, ਝੋਟੇ ਦੀ ਕਰਾਤੀ ਟੈਂਕੀ ਫੁੱਲ ਉਧਰੋਂ ਤੇ ਤੇ ਉੱਪਰ ਸੂਈ ਹੋ ਗਈ ਉੱਪਰ ਤਾਂ।
ਇਹ ਆਪਾਂ ਕਿਵੇਂ ਕਰੀਏ ਪੈ ਕਿੰਨਾ ਕਰੇਗਾ ਟੈਂਕੀ ਦੀ ਹੈ ਖਾਲੀ। ਆਈ ਵਾਲੇ
ਲੈ ਲਾ ਦੇ ਬਈ ਸਟਾਕ ਸਮਾਰ ਕੇ ਇਕੱਤੀ ਸੌ ਦਾ ਪਵਾਤਾ। ਤੇ ਹੁਣ ਇਹਦੀ ਆਪਾਂ ਨਾ ਵੀਡੀਓ ਪੂਰੀ ਐਵਰੇਜ ਊਵਰੇਜ ਇਹਦੀ ਪੂਰੀ ਕੱਢ ਕੇ ਤੁਹਾਨੂੰ ਅਗਲੇ ਨਾ ਨਿਊ ਬਲੌਗ ਦੇ ਵਿੱਚ ਅੱਗੇ ਦੱਸਾਂਗੇ, ਜਦ ਆਪਾਂ ਨਿਊ ਬਲੌਗ ਅੱਗੇ ਪਾਵਾਂਗੇ ਕੀ ਸਰਵਿਸ ਵਗੈਰਾ ਕਿੰਨੀ ਕਿੰਨੀ ਹੁੰਦੀ ਆ, ਕੀ ਗੱਲਬਾਤ ਆ।
ਹੋ ਗਈ ਵੀਰੇ, ਹੋ ਗਈ, ਦੇਤੀ ਬਾਈ ਨੂੰ, ਬਾਈ ਨੂੰ। ਹੈਲੋ ਹੈਲੋ, ਨਾ ਨਾ ਵੀਰੇ, ਤੇਲ ਪਾਉਣੀ ਗਿਆ, ਤੇਲ ਪਾਉਣੀ। ਤੁਸੀਂ ਕਿੱਥੇ ਹੋ?
ਹੁਣ ਤਾਂ ਇਹਦੀ ਕੰਪਨੀ ਵਾਲੇ ਕਹਿੰਦੇ ਵੀ ਤਿੰਨ ਸੌ ਘੰਟੇ ਤੇ ਸਰਵਿਸ ਹੁੰਦੀ ਆ ਇਹਦੀ, ਤੇ ਤਿੰਨ ਸੌ ਘੰਟੇ ਤੇ ਸਰਵਿਸ ਹੁੰਦੀ ਆ।
ਆਈ ਨਹੀਂ ਗਏ ਜੇ? ਆ ਜਾਓ, ਆ ਜਾਓ ਵੀਰੇ।
ਬਾਕੀ ਜਿਵੇਂ ਤੁਹਾਨੂੰ ਦੱਸ ਦਿੱਤਾ ਆਪਾਂ ਨੇ।
ਬਾਅਦ ਚ ਉਹਦਾ ਫੋਟੋ ਫਾਟੋ ਉਹਨਾਂ ਨੇ ਕਰ ਲਿਆ ਜੀ। ਆ ਜਾਓ, ਆਪਾਂ ਮੂੰਹ ਮਿੱਠਾ ਕਰ ਲਓ, ਆ ਜਾਓ,
ਤੇ ਟੈਂਕੀ ਕਰਾਤੀ ਫੁੱਲ, ਹੁਣ ਆਪਾਂ ਇਹਨੂੰ ਬਾਕੀ ਆ ਜੋੜਾਂਗੇ ਜਾ ਕੇ, ਫੇਰ ਦੇਖਾਂਗੇ ਤੇਲ ਦੀ ਕੰਜਪਸ਼ਨ ਕਿੰਨੀ ਆ, ਕੀ ਹਲਾਂ ਦੇ ਹਲਾਂ ਦੇ ਕਿੰਨਾ ਤੇਲ ਖਾਂਦਾ, ਤਵੀਆਂ ਤੁਵੀਆਂ ਦੇ ਕਿੰਨਾ ਤੇਲ ਖਾਂਦਾ।
ਆ ਜਾਓ, ਆਪਾਂ ਫੋਟੋ ਫੋਟੋ ਕਰਦੇ ਆਂ। ਆ ਫੋਨ
ਤੁਹਾਨੂੰ ਆਪਾਂ ਸਾਰਾ ਡਾਟਾ ਇਹਦਾ ਚੈੱਕ ਕਰਾਵਾਂਗੇ।
ਵੀਡੀਓ ਬੰਦ ਹੋ ਗਈ ਤੇਰੀ।
ਲਓ ਜੀ ਮਿੱਤਰੋ, ਕਰੋ ਸਪੀਡ ਚੈੱਕ। ਛੱਡਤਾ ਚਾਚੇ ਨੇ ਪੂਰਾ ਹੁਣ ਰੋਡ ਤੇ ਸਿੱਧਾ ਕਰਕੇ, ਫੁੱਲ ਰੇਸ ਆ ਪੂਰੀ ਬਾਈ, ਤੇਈ ਸੌ ਰੇਸ ਤੇ ਜਾਂਦਾ। ਲਓ ਜੀ, ਪਹੁੰਚ ਗਏ ਘਰ ਨੂੰ, ਆ ਗਏ ਘਰੇ। ਹਰੇ ਬਾਈ, ਹਰੇ ਬਾਈ, ਕੋਈ ਵੀ ਇੱਧਰ ਬਾਬੇ ਦੀ ਕਿਰਪਾ ਨਾਲ ਪਹੁੰਚ ਗਏ। ਨਵੀਂ ਚੀਜ਼ ਲਿਆਂਦੀ ਘਰੇ। ਲਓ ਜੀ ਮਿੱਤਰੋ, ਫਾਈਨਲੀ ਪਹੁੰਚ ਗਏ ਸੀ ਆਪਾਂ ਘਰ ਦੇ ਬਾਹਰ ਦੇ ਅੱਗੇ। ਤੇ ਹੁਣ ਚੋ ਕੇ ਤੇਲ ਤੂਲ ਬਾਬੇ ਦੀ ਕਿਰਪਾ ਨਾਲ ਕਰਦੇ ਅੰਦਰ। ਤੇ ਬੱਚੇ ਫਿਰਦੇ ਨੇ ਚੜੇ ਉੱਪਰ ਉਧਰ, ਨਵਰੀਤ, ਬਾਣੀ, ਹੈਮਨ। ਹੈਮਨ ਕਿਵੇਂ ਆ ਪੁੱਤ? ਕਿਹੜਾ ਟਰੈਕਟਰ ਲਏ? New Holland.
ਆਹ ਲਾਈਟ ਦੀ ਜੀ ਉਰੇ ਉਰੇ ਜੀ।
ਕਿਹੜਾ? ਹਾਂ, ਹਾਲੈਂਡ
ਹੁਣ ਦੇਖ, ਹੁਣ ਬੰਦ ਹੋ ਗਈਆਂ
ਚੱਲੀ ਜਾਂਦੀ
ਹੈ।
ਹੈ।
ਓਏ ਹੈਮਨ, ਬਾਣੀ, ਓ ਬਾਣੀ, ਹਾਲੈਂਡ, ਨਵਰੀਤ। ਅੱਛਾ ਲੈ ਵੀ ਜਵਾਕਾਂ ਨੇ ਵੀ ਕਹਿੰਦਾ ਹਾਲੈਂਡ ਆ ਗਿਆ। ਬਾਕੀ ਕਰਕੇ ਚੈੱਕ ਲੱਗਾਂਗੇ ਜਦ ਹੁਣ ਬਹੁਤ ਬੋਹਣਾ, ਫੇਰ ਪਤਾ ਲੱਗੂ ਕੀ ਗੱਲਬਾਤ ਬਣਦੀ ਆ।
ਜੋੜਦੇ ਆ ਆਲੂ ਵਾਲੇ ਵੱਢ ਚ ਚਾਰ ਦਾਣੇ।
ਆ ਜੋੜਦੇ ਆ ਆਲੂ ਉਲੂ ਆਲੇ ਵੱਢ ਚਕਾਲੇ ਲਵੇ ਉਹਦੇ ਇਹਨੂੰ ਕੀ ਬਣਦਾ।
ਦੋ ਦਿਨਾਂ ਬਾਅਦ।
ਲਓ ਜੀ, ਬਾਬੇ ਦੀ ਕਿਰਪਾ ਨਾਲ ਪਹੁੰਚ ਗਏ ਘਰੇ ਤੇ ਹੋ ਗਿਆ ਜੀ ਹੱਥ ਨਾਲ ਲਾਈਟਾਂ ਲੱਗ ਗਈਆਂ ਤੇ ਮਾਸੀ ਨੇ ਪਾਤਾ ਇੱਧਰ ਤੇਲ ਚੋਤਾ। ਮਾਸੀ ਨੇ ਕੌਲੀ ਖਾਲੀ ਕਰਤੀ, ਉਧਰ ਵੀ ਚੋਤਾ।
ਉਹ ਜੱਸੀ ਕੀ ਜੈਕਟ ਜੱਸੀ ਜੀ।
ਚਲੋ ਵੀ ਚਲੋ ਕਰਾਂ। ਲਓ ਜੀ, ਕਰਤਾ ਉਦਘਾਟਨਾ। ਕੋਮਲ ਨੇ ਚਲਾ ਕੇ ਪਟਾਕੇ ਘਰੇ, ਨਵਾਂ ਸੰਦ ਲਿਆਂਦਾ ਘਰੇ, ਚਲਾਦਾ ਕਰਤਾ ਉਦਘਾਟਨਾ।
ਰੋਕ ਲੈ ਇੱਥੇ ਤੇ।
ਤੇ ਉਧਰ ਹੈਮਨ ਤੇ ਬਾਣੀ ਨਵਰੀਤ ਉੱਪਰ ਬੈਠੇ ਨੇ ਮਗਰਾੜ ਤੇ, ਉਹ ਹੱਥ ਖੜਾ ਕਰੀ ਜਾਂਦੇ ਨੇ ਉਧਰ। ਤੇ ਉਧਰ ਪ੍ਰਭ ਨੇ ਵੀ ਲੱਗਦਾ ਫੈਰ ਛੱਡੂਗਾ, ਇਹ ਮੇਰਾ ਛੱਡੂਗਾ, ਫੋਕਾ ਹੀ ਲਾ ਦੇ। ਫੋਕਾ ਨਾ ਗਿਆ ਫੈਰ ਉਧਰ ਭਾਈ ਚੱਲਿਆ, ਇੱਕੋ ਹੀ ਚੱਲਿਆ।
ਚੱਲਿਆ ਨਹੀਂ ਭਾਈ। ਚਲੋ ਭਾਈ।
ਲਈ ਪਹੁੰਚ ਗਏ ਘਰੇ। ਹੋ ਗਿਆ ਵਧਾਈਆਂ ਚਾਚੇ ਕੀ ਨਹੀਂ।
ਲਓ ਜੀ, ਕਰਾਤਾ ਫਿਰ ਕੰਮ।
ਹਾਂ ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਘਰ ਵਿੱਚ ਤੇ ਕਰਤਾ ਟਰੈਕਟਰ ਘਰੇ ਖੜਾ। ਹੋ ਗਈਆਂ ਵਧਾਈਆਂ ਚਾਚੇ ਕੀ ਨਹੀਂ। ਤੇ ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।